ਇੱਕ ਇੱਕ ਨਵਾਂ ਰਿਵਾਜ ਜਿਹਾ ਨੀ ਚੱਲਿਆ, Sugar Daddy.
ਦੱਸੋ ਜੀ, ਇਹ ਵੀ ਖੋਲੋ ਹੁਣ ਪਤਾ।
ਉਹ ਵੀ ਉਹ ਵੀ ਇੱਕ ਮਾੜੀ ਚੀਜ਼ ਆ।
Sugar Daddy ਕੁੜੀਆਂ ਨੂੰ ਬਹੁਤ ਜ਼ਿਆਦਾ ਕਰੇਜ਼ ਆ, ਕਾਰਨ ਕੀ ਹੈਗਾ? ਤੁਸੀਂ ਦੇਖੋ ਰੀਲਾਂ ਦੇ ਵਿੱਚ ਵੀ ਮੈਂ ਲੱਭ ਰਹੀ ਹਾਂ ਜੀ Sugar Daddy, ਵੀ ਮੇਰੇ ਸੱਠ ਦਿਨ ਦਾ ਕੰਟੈਸਟ ਆ ਕਿ ਸੱਠਾਂ ਦਿਨਾਂ ਦੇ ਵਿੱਚ ਮੈਂ ਇੱਕ ਚੰਗਾ Sugar Daddy ਲੱਭਣਾ।
ਪਤਾ ਮੈਂ ਸ਼ੂਗਰ Sugar Daddy.
ਇਹ ਕੀ ਚੀਜ਼ ਆ ਜੀ?
ਉਹ ਤਾਂ ਮੈਨੂੰ ਇਹ ਚੀਜ਼ ਤਾਂ ਸੱਚੀ ਨਹੀਂ ਜੇ ਪਤਾ ਵੀ Sugar Daddy, ਇੰਨਾ ਕੁ ਮੈਨੂੰ ਪਤਾ ਕਿ ਆਪਣੇ ਪਿਓ ਦੀ ਉਮਰ ਨੂੰ ਦੇ ਨਾਲ ਰਹਿਣਾ ਤੇ ਉਹ ਤੋਂ ਪੈਸੇ ਖਾਣੇ ਜਾਂ ਉਹ ਤੋਂ ਉਹ ਰਿਚ ਬੰਦੇ ਦੇ ਨਾਲ ਰਹਿਣਾ, ਉਹਨੂੰ Sugar Daddy ਕਹਿੰਦੇ ਨੇ, ਇੰਨਾ ਕੁ ਮੈਨੂੰ ਜ਼ਰੂਰ ਪਤਾ। ਪਰ ਇੱਕ ਗੱਲ ਦੱਸਾਂ, ਇਹਦਾ ਸਾਈਡ ਇਫੈਕਟ ਕੀ ਆ?
ਜੀ।
ਆਪਦੇ ਪਿਓ ਨਾਲ ਤੁਸੀਂ ਬਾਹਰ ਨਹੀਂ ਜਾ ਸਕਦੇ। ਇੱਕ ਜਵਾਨ ਕੁੜੀ ਆਪਦੇ ਪਿਓ ਦੇ ਨਾਲ ਬਾਹਰ ਨਹੀਂ ਜਾ ਸਕਦੀ।
ਹਾਂ,
ਵੇਖਣ ਵਾਲਿਆਂ ਦੇ ਦਿਮਾਗ 'ਚ ਪਤਾ ਨਹੀਂ ਕੀ ਚੱਲ ਚੁੱਕਾ।
ਇਸ ਹੱਦ ਤੱਕ ਵੀ ਗਰਕੂਗਾ ਕੰਮ।
ਗਰਕੂ ਗਰਕੂਗਾ ਕਿ ਗਰਕ ਰਿਹਾ। Sugar Daddy ਦਾ ਇੰਨਾ ਟ੍ਰੈਂਡ ਲਿਆ ਇਹਨਾਂ ਕੁੜੀਆਂ ਨੇ ਲਿਆਤਾ। ਪਹਿਲਾਂ ਬਾਹਰਲੀਆਂ ਕੰਟਰੀਆਂ 'ਚ ਚੱਲਦਾ ਸੀ, ਹੁਣ ਇੰਡੀਆ 'ਚ ਇਹ ਕੰਮ ਚੱਲਦਾ ਵਾ।
ਹੂੰ
ਪਰ ਇਹ ਬੇੜਾ ਗਰਕ ਹੋਊਗਾ। ਆਪਣੇ ਪਿਓ ਦੇ ਨਾਲ ਬਾਹਰ ਜਾਂਦੇ ਆ ਨਾ, ਤੇ ਉਹਨੂੰ ਬਾਰ-ਬਾਰ ਡੈਡੀ ਕਹਿ ਕੇ ਡੈਡੀ ਕਹਿ ਕਹਿ ਕੇ ਬੁਲਾਉਣਾ ਪੈਂਦਾ ਵਾ, ਡੈਡੀ ਜੀ, ਡੈਡੀ ਜੀ, ਜਾਂ ਬਾਪੂ ਕਹਿ ਕੇ ਬੁਲਾਉਣਾ ਪੈਂਦਾ ਵਾ।
ਹੂੰ ਬਾਪੂ ਕਹਿਣਾ ਪੈਂਦਾ, ਡੈਡੀ ਕਹੀਏ ਤਾਂ ਉਹਨੇ ਕਹਿਣਾ ਖਰੇ ਸ਼ੂਗਰ ਡੈਡੀ।
ਡੈਡੀ ਦਾ ਤਾਂ ਫੇਰ ਮਤਲਬ ਆ ਗਿਆ ਨਾ, ਉਹੀ ਗਲਤ ਆ ਗਿਆ।
ਹੂੰ
ਬਾਪੂ ਕਹਿਣਾ ਪਊਗਾ, ਪਾਪਾ ਕਹਿਣਾ ਪਊਗਾ, ਫੇਰ ਸਮਝ ਆਊਗਾ ਕਿ ਇਹਦਾ ਰੀਅਲ ਪਿਓ ਆ।
ਆਪਣੇ ਮੋਹਾਲੀ ਦੇ ਵਿੱਚ ਬਹੁਤ ਟ੍ਰੈਂਡ ਚੱਲ ਰਿਹਾ ਕਿ ਕੁੜੀ ਦੀ ਉਮਰ ਪੱਚੀ ਤੀਹ ਸਾਲ ਆ ਮਸੀਂ ਜਾਂ ਵੀਹ ਸਾਲ ਆ, ਤੇ ਜਿਹਦੇ ਨਾਲ ਉਹ ਘੁੰਮ ਰਹੀਆਂ ਨੇ ਪੈਂਤੀ ਚਾਲੀ ਪੰਤਾਲੀ ਸਾਲ ਦਾ, ਕੀ ਉਹਦੇ ਕੋਲੇ ਪੈਸਾ ਆ।
ਉਹੀ ਗੱਲ। ਹੂੰ ਪੈਂਤੀ ਚਾਲੀ ਪੰਤਾਲੀ ਸਾਲ ਦਾ ਵਾ। ਉਹੀ ਗੱਲ ਆ ਨਾ, ਫਿਰ ਉਹੀ ਕਹਿਣਾ, ਬਜ਼ੁਰਗ ਆਪਣੇ ਜਿਹੜੇ ਪਿਓਆਂ ਨਾਲ ਜਾਣ ਲੱਗਿਆ ਵੀ ਸ਼ਰਮ ਆਉਂਦੀ ਆ। ਆਪਣੇ ਦਿਲ ਸਾਫ਼ ਆ, ਸਾਨੂੰ ਪਤਾ ਉਹ ਸਾਡਾ ਪਿਓ ਆ, ਉਹਨੂੰ ਪਤਾ।
ਤੁਸੀਂ ਜਾਣਦੇ ਹੋ ਇੱਥੇ ਕੁਛ ਇੱਦਾਂ ਦੇ ਲੋਕਾਂ ਨੂੰ ਜਿਹੜੇ?
ਮੈਂ ਕੁਝ ਲੋਕਾਂ ਨੂੰ ਕਿ ਮੈਂ ਬੜੇ ਲੋਕਾਂ ਨੂੰ ਇਹ ਚੀਜ਼ ਵੇਖਿਆ ਕਰਦੇ ਆ ਔਰ ਦੁੱਖ ਲੱਗਦਾ ਵਾ।
ਹੂੰ
ਜੇ ਤੁਹਾਨੂੰ ਇੰਨੀ ਬੁਆਏਫ੍ਰੈਂਡਾਂ ਦਾ ਸ਼ੌਕ ਆ, ਆਪਣੀ ਉਮਰ ਦਾ ਬਣਾ ਲਓ, ਪਰ ਉਮਰ ਵਾਲਿਆਂ ਕੋਲ ਪੈਸਾ ਨਹੀਂ ਹੋਣਾ ਨਾ, ਗੱਲ ਉੱਥੇ ਮੁੱਕ ਜਾਂਦੀ।
ਹੂੰ
ਮੈਂ ਆਪਦੇ ਘਰ 'ਚ ਰਹਿੰਦੀ ਆ, ਮੈਂ ਫਾਲਤੂ ਕਦੀ ਵੀਰੇ ਬਾਹਰ ਨਹੀਂ ਜਾਂਦੀ, ਠੀਕ ਆ?
ਹੂੰ ਇੰਨੇ ਲਾਲਚੀ ਲੋਕ ਹੋਣਗੇ ਪੈਸਿਆਂ ਦੇ ਲਈ।
ਮੈਨੂੰ ਕਦੀ ਕਿਸੇ ਨੇ ਫਾਲ ਹੂੰ
ਅੱਜ ਤੋਂ ਪੰਜ ਸੱਤ ਦਸ ਸਾਲ ਪਹਿਲਾਂ ਇੰਨਾ ਕਦੀ ਸੋਚਿਆ ਨਹੀਂ ਸੀ, ਦਸਾਂ ਸਾਲਾਂ 'ਚ ਤਾਂ ਬਾਹਲਾ ਪੱਤਾ ਹਨਾ ਪਲਟ ਗਿਆ।
ਨਹੀਂ ਸੋਚਿਆ। ਬਾਹਲਾ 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 ਜ਼ਿਆਦਾ, ਬਾਹਲਾ ਜ਼ਿਆਦਾ ਮਿਹਨਤ ਕਰਨੀ ਲੋਕੀ ਚਾਹੁੰਦੇ ਨਹੀਂ ਆ। ਸੌਖੇ ਸ਼ਾਰਟਕਟ ਵੀ ਹਰ ਕੋਈ ਭਾਲਦਾ ਕਿ ਸ਼ਾਰਟਕਟ ਹੋਵੇ, ਸ਼ਾਰਟਕਟ ਨਾਲ ਪੈਸਾ ਆਵੇ, ਸ਼ਾਰਟਕਟ ਨਾਲ ਸ਼ੋਹਰਤ ਮਿਲੇ, ਸ਼ਾਰਟਕਟ ਨਾਲ ਹੀ ਫੇਮ ਮਿਲੇ।
ਸ਼ਾਰਟਕਟ ਚਾਹੁੰਦੇ। ਹਾਂ, ਲੋਕ ਸੋਚਦੇ ਕਿਉਂਕਿ ਆਪਣੇ ਜਿਸ ਤਰੀਕੇ ਆਪਾਂ ਦੇਖਦੇ ਹਾਂ ਸਮਾਜ 'ਚ, ਪੋਜ਼ੀਟਿਵ ਥਿੰਕਰਸ ਤਾਂ ਬਹੁਤ ਘੱਟ ਰਹਿ ਗਏ।
ਇਹੀ ਲੋਕਾਂ ਦੀ ਸੋਚ ਆ। ਹੂੰ
ਭੈਣ ਭਰਾ ਵੀ ਜਾਂਦੇ ਹੋਣ ਤਾਂ ਲੋਕ ਉਹਨਾਂ ਨੂੰ ਕਹਿ ਦੇਣਗੇ, ਸਕੇ ਭੈਣ ਭਰਾ ਵੀ ਹੋਣ ਤਾਂ ਕਹਿਣਗੇ ਕਿ ਇਹ ਤਾਂ।
ਬਹੁਤ ਘੱਟ ਆ ਲੋਕਾਂ। ਮੈਂ ਦੱਸਦੀ, ਮੈਂ ਅੰਮ੍ਰਿਤਸਰ ਗਈ ਆਪਣੇ ਭਰਾ ਨਾਲ ਤੇ ਮੈਨੂੰ ਕਿਸੇ ਨਾ ਨਾਰਮਲੀ ਕਿਸੇ ਰੈਂਡਮ ਕਿਸੇ ਦਾ ਮੈਸੇਜ, ਮੈਮ ਤੁਹਾਡੇ ਨਾਲ ਤੁਹਾਡਾ ਬॉयਫ੍ਰੈਂਡ ਸੀ ਨਾ?
ਹਾਂ,
ਹਾਏ, ਮੇਰਾ ਦਿਲ ਤੇ ਮਨ ਹੋ ਗਿਆ ਕਿ ਮੇਰਾ ਭਰਾ ਸੀਗਾ ਉਹ, ਮੇਰੇ ਭਰਾ ਮੇਰੇ ਨਾਲ ਗਿਆ ਹੋਇਆ ਸੀਗਾ।
ਤੁਸੀਂ ਤਾਂ ਹੱਦ ਤੁਹਾਨੂੰ ਦੱਸਦਾ, ਜਲੰਧਰ ਬੱਸ ਸਟੈਂਡ ਦੀ ਗੱਲ ਆ, ਮੇਰਾ ਦੋਸਤ ਆਪਣੀ ਸਿਸਟਰ ਦੇ ਨਾਲ ਬੱਸ ਦੀ ਵੇਟ ਕਰ ਰਿਹਾ ਸੀਗਾ, ਤੁਰੇ ਜਾ ਰਹੇ ਸੀ।
ਹੂੰ
ਉੱਥੇ ਇੱਕ ਭਾਈ ਆਇਆ, ਉਹਦਾ ਚਕਾਟ ਸੀ, ਉਹਨਾਂ ਨੂੰ ਆ ਕਹਿੰਦਾ, ਹਾਂਜੀ ਸਰ ਰੂਮ।
ਕਿੰਨੀ ਮਾੜੀ ਗੱਲ ਹੈ।
ਕਿੰਨੀ ਮਾੜੀ ਗੱਲ ਆ।
ਉਹਨਾਂ ਨੇ ਬੰਦਾ ਕੁੱਟਿਆ।
ਮੰਗਣ ਵਾਲੀਆਂ ਜਿਹੜੇ ਮੰਗਦੀਆਂ ਨੇ, ਉਹ ਕਹਿ ਦਿੰਦੀਆਂ, ਭੈਣ ਭਰਾ ਜਾਂਦਾ ਹੋਊਗਾ, ਉਹਨੂੰ ਕਹਿ ਦੇਣਗੇ ਆਪਕੀ ਜੋੜੀ ਸਲਾਮਤ ਰਹੇ।
ਹਾਂ।
ਵੀ ਪੁੱਛ ਤਾਂ ਲੈ ਵੀ ਤੇਰਾ ਘਰ ਵਾਲਾ ਆ ਜਾਂ ਤੇਰਾ ਭਰਾ ਹੈ, ਕੀ ਲੱਗਦਾ ਤੇਰਾ?
ਹੂੰ
ਇਦਾਂ ਹੁੰਦਾ। ਔਰ ਮੈਂ ਤੁਹਾਨੂੰ ਕਹਿੰਦਾ ਵੀ ਇਹ ਚੀਜ਼ ਨੂੰ ਨਾ ਆਪਣੇ ਦਿਮਾਗਾਂ ਨੂੰ ਆਪਾਂ ਨੂੰ ਸਹੀ ਕਰਨਾ ਚਾਹੀਦਾ ਵਾ।
ਹੂੰ
ਹਰੇਕ ਬੰਦਾ ਜੇ ਭੈਣ ਭਰਾ ਦਾ ਰਿਸ਼ਤਾ ਨਾ ਤਾਂ ਉਹਨੂੰ ਮੂਹਰੇ ਖੜਾ ਕਰ ਸਕੇ, ਚਾਹੇ ਮੂੰਹ ਬੋਲੇ ਭੈਣ ਭਰਾ ਵਾ, ਚਾਹੇ ਖੂਨ ਵਾਲੇ ਰਿਸ਼ਤੇ ਤੇ ਭੈਣ ਭਰਾ ਵਾ।
ਹੂੰ
ਅੱਜ ਕੱਲ੍ਹ ਮੂੰਹ ਬੋਲੇ ਜਿਹੜਾ ਰਿਸ਼ਤਾ ਨਾ ਬਹੁਤ ਜ਼ਿਆਦਾ ਵਧੀਆ ਹੁੰਦਾ।
ਬਿਲਕੁਲ। ਉਹ ਸਕਿਆ
ਮੇਰਾ ਆਪਦਾ ਭਰਾ ਬਣਾਇਆ ਮੈਂ ਹੁਣ ਤਿੰਨ ਚਾਰ ਸਾਲ ਤੋਂ ਮੇਰਾ ਭਰਾ ਏ, ਮੂੰਹ ਮੂੰਹ ਬੋਲਿਆ ਭਰਾ ਏ ਮੇਰਾ, ਅਬ ਚਲੋ ਉਹਦਾ ਨਾਮ ਆ, ਹਨਾ।
ਜੀ। ਜੀ।
ਪੂਰੇ ਮਾਣ ਨਾਲ ਮੇਰੇ ਨਾਲ ਖੜਦਾ ਤੇ ਉਹਦੇ ਵਾਲਪੇਪਰ ਲੱਗਾ ਫੋਨ ਦੇ ਉੱਤੇ, ਤੇ ਆਫਿਸ 'ਚ ਜੌਬ ਕਰਦਾ। ਤੇ ਕੁੜੀ ਆਈ ਆ ਤੇ ਉਹ ਕਹਿੰਦੀ ਤੁਹਾਡੀ ਵਾਈਫ ਆ? ਉਹ ਕਹਿੰਦਾ ਭੈਣੇ ਮੇਰੀ ਭੈਣ ਲੱਗਦੀ ਆ, ਤੂੰ ਵਾਈਫ ਬਣਾ ਦੇ, ਮੈਨੂੰ ਪੁੱਛ ਤੇ ਲੈ।
ਹਾਂ
ਉਹਦੀ ਆਦਤ ਆ ਮੇਰਾ ਵਾਲਪੇਪਰ ਆਪਣੇ ਨਾਲ ਵਾਲਪੇਪਰ ਮੇਰਾ ਲਾ ਕੇ ਰੱਖਦਾ। ਹੁਣ ਕਹਿੰਦਾ ਮੈਨੂੰ ਭੈਣ ਵਧੀਆ ਲੱਗਦਾ ਕਿ ਜਦੋਂ ਮੈਂ ਤੇਰਾ ਵਾਲਪੇਪਰ ਲਾ ਕੇ ਰੱਖਦਾ।
ਹਾਂ।
ਤੇ ਉਹਨੂੰ ਕਹਿੰਦੀ ਵੀ ਤੁਹਾਡੀ ਵਾਈਫ ਆ? ਉਹ ਕਹਿੰਦਾ ਕਹਿੰਦਾ ਭੈਣੇ ਮੈਨੂੰ ਪੁੱਛ ਤੇ ਲੈ ਕੇ ਮੇਰੀ ਕੀ ਲੱਗਦੀ ਆ, ਤੂੰ ਆਂਦੇ ਹੀ ਕਹਿੰਦਾ ਮੇਰੀ ਵਾਈਫ, ਕਹਿੰਦਾ ਮੇਰੀ ਭੈਣ ਲੱਗਦੀ।
ਹੂੰ
ਸੋ ਗੱਲ ਹੁਣ ਥੋੜਾ ਜਿਹਾ ਆਪਣੇ ਦਿਮਾਗਾਂ ਨੂੰ ਸਹੀ ਕਰਨਾ ਚਾਹੀਦਾ ਵਾ ਕਿ ਸਾਰੇ ਜਿਹੜੇ ਭੈਣ ਭਰਾ ਵਾ ਨਾ ਉਹ ਖੁੱਲ੍ਹ ਕੇ ਦੁਨੀਆ ਦੇ ਅੱਗੇ ਆ ਸਕਣ।
ਹੂੰ ਸੋ ਗਰਕ ਗਏ ਲੋਕਾਂ ਦੇ ਦਿਮਾਗ ਗਰਕ ਗਏ। ਸਹੀ ਕਰਨਾ ਪਊ। ਹੂੰ
ਕੋਈ ਇੱਥੇ ਇਨਫਲੂਐਂਸਰ ਆ, ਅੰਮ੍ਰਿਤਪਾਲ ਜੀ ਸੀ, ਇਲੈਕਸ਼ਨ ਦਾ ਟਾਈਮ ਹੈ, ਕਿਸੇ ਇਨਫਲੂਐਂਸਰ ਨੇ ਕੋਈ ਪੋਸਟਰ ਨਹੀਂ ਸ਼ੇਅਰ ਕੀਤਾ, ਕੋਈ ਕੁਛ ਨਹੀਂ।
ਹੂੰ ਹੂੰ ਹੂੰ
ਘਬਰਾਉਂਦੇ ਇਹਨਾਂ ਨੇ, ਇਹ ਦਿਲ ਇਹਨਾਂ ਦੇ ਹੈ ਨਹੀਂ ਆ, ਠੀਕ ਆ। ਕੋਈ ਕਿਸੇ ਨੇ ਸਪੋਰਟ ਨਹੀਂ ਕੀਤੀ।
ਉਹ ਤਾਂ ਸਿੱਧੂ ਤੇ ਜਸਟਿਸ ਦੀ ਗੱਲ ਨਹੀਂ ਕਰਦੇ।
ਕੰਗਣਾ ਵਾਲੀ ਸਿੱਧੂ ਦੀ ਜਸਟਿਸ ਦੀ ਗੱਲ ਕੌਣ ਕਰਦਾ? ਕੋਈ ਨਹੀਂ ਕਰਦਾ। ਫਿਰ ਕੰਗਣਾ ਰਣੌਤ ਦੇ ਥੱਪੜ ਵਾਲੀ ਗੱਲ, ਮਿਲੀਅਨ ਮਿਲੀਅਨ ਤੁਹਾਡੇ ਫਾਲੋਅਰ ਆ, ਮਿਲੀਅਨ ਮਿਲੀਅਨ ਤੁਹਾਨੂੰ ਬੰਦਾ, ਮੇਰੇ ਫਾਲੋਅਰ ਢਾਈ ਲੱਖ ਵਾਲੇ, ਮਿਲੀਅਨ ਬੰਦਾ ਤੁਹਾਨੂੰ ਦੇਖ ਰਿਹਾ, ਮਿਲੀਅਨ ਬੰਦਾ ਤੁਹਾਨੂੰ ਦੇਖ ਰਿਹਾ, ਤੁਹਾਨੂੰ ਦੱਸੋ ਕੁਝ ਵੱਧ ਚੜ੍ਹ ਕੇ ਸਪੋਰਟ ਕਰਨੀ ਚਾਹੀਦੀ ਆ।
ਹੂੰ ਹੂੰ ਹੂੰ
ਉਹ ਬੰਦੇ ਸਟੋਰੀਆਂ ਹੀ ਨਹੀਂ ਪਾਉਂਦੇ।
ਹੂੰ ਵੀ ਖਰੇ ਕੱਲ ਕੰਗਣਾ ਤੋਂ ਕੋਈ ਕੰਮ ਪੈ ਜੇ। ਕੰਗਣਾ ਇੰਡਸਟਰੀ 'ਚ ਹੈ।
ਹਾਂ, ਕੰਗਣਾ ਤੋਂ ਨਾ ਪੈ ਕਿਤੇ ਮੋਦੀ ਤੋਂ ਨਾ ਪੈ, ਕਿਤੇ ਭਗਵੰਤ ਮਾਨ ਤੋਂ ਕੰਮ ਨਾ ਪੈ ਜੇ ਇਹਨਾਂ ਨੂੰ,
ਆਹੋ ਵੀ ਇੰਡਸਟਰੀ ਦੀ ਹੈਗੀ ਆ ਵੀ ਸਾਨੂੰ ਕੰਮ ਦਊ।
ਕੰਮ ਨੂੰ ਦੋ। ਜਦੋਂ ਕੋਈ ਆਪ ਕੋਈ ਕੰਮ ਨਹੀਂ ਹੈ, ਉਹ ਨਹੀਂ ਸੋਚਦੇ ਵੀ ਜਿਹਦੀਆਂ ਆਪ ਫਿਲਮਾਂ ਫਲੋਪ ਆ ਤੁਹਾਨੂੰ ਕੰਮ ਕੀ ਦਊਗੀ। ਇਹਨਾਂ ਦਾ ਇੰਨੀ ਹੱਦ ਤੱਕ ਬੇੜਾ ਗਰਕ ਆ ਨਾ, ਮਿਲੀਅਨ ਮਿਲੀਅਨ ਜਿਹਦੇ ਫਾਲੋਅਰਸ ਆ ਉਹਨੂੰ ਸਗੋਂ ਵੱਧ ਕੇ ਸਪੋਰਟ ਕਰਨੀ ਚਾਹੀਦੀ ਆ।
ਹਾਂ।
ਕੰਗਣਾ ਵਾਲੇ ਉਹਦੀ ਕਰਨੀ ਚਾਹੀਦੀ ਸੀਗੀ, ਅੰਮ੍ਰਿਤਪਾਲ ਜੀ ਨੂੰ ਸਪੋਰਟ ਕਰਨੀ ਚਾਹੀਦੀ, ਕਰਦੇ ਹੀ ਨਹੀਂ।
ਹੂੰ
ਪਤਾ ਨਹੀਂ ਇਹਨਾਂ ਦਿਲਾਂ 'ਚ ਕੀ ਚੱਲਦਾ ਕੀ ਨਹੀਂ ਚੱਲਦਾ, ਉਹ ਤਾਂ ਇਹੀ ਜਾਣਨ, ਪਰ ਸਪੋਰਟ ਨਹੀਂ ਕਰਦਾ ਕੋਈ ਵੀ, ਖੁੱਲ੍ਹ ਕੇ ਨਹੀਂ ਆਉਂਦਾ, ਖੁੱਲ੍ਹ ਕੇ ਕੋਈ ਸਪੋਰਟ ਨਹੀਂ ਕਰਦਾ।
ਹੂੰ
ਇਹਨਾਂ ਨੂੰ ਆਪਣੇ ਫੋਲ ਹੁਣ ਸ਼ਹੀਦੀ ਦਿਵਸ ਚੱਲਦੇ ਸੀ, ਇੱਕ ਜੂਨ ਤੋਂ ਲੈ ਕੇ ਛੇ ਜੂਨ ਤੱਕ ਕਿੰਨੇ ਮਾੜੇ ਦਿਨ ਗਿਣੇ ਜਾਂਦੇ ਆ ਆਪਣੇ ਸਿੱਖ ਇਤਿਹਾਸ ਦੇ ਵਿੱਚ।
ਜੀ। ਬਿਲਕੁਲ।
ਆਪਣੇ ਦਰਬਾਰ ਸਾਹਿਬ 'ਤੇ ਹਮਲਾ ਹੋਇਆ ਸੀ, ਉਹਨਾਂ ਦਿਨਾਂ 'ਚ ਵੀ ਇਹ ਲੋਕ ਰੀਲ ਪਾਉਣੋਂ ਨਹੀਂ ਹਟਦੇ। ਉਹਨਾਂ ਦਿਨਾਂ 'ਚ ਵੀ ਇਹਨਾਂ ਨੇ ਰੀਲਾਂ ਪਾਉਣੀਆਂ ਪਾਉਣੀਆਂ ਨੇ ਔਰ ਪਾਈਆਂ ਨੇ ਲੋਕਾਂ ਨੇ ਗਾਣਿਆਂ ਤੇ ਰੀਲਾਂ।
ਹੂੰ
ਮੈਂ ਵਡਿਆਈ ਨਹੀਂ ਮੰਨਦੀ ਇਹਦੀ, ਪਰ ਬਾਬਾ ਦੀਪ ਸਿੰਘ ਜੀ ਨੂੰ ਮੰਨ ਕੇ ਹਾਜ਼ਰ ਨਾਜ਼ਰ ਜਾਣ ਕੇ ਕਹਿੰਦੀ ਹਾਂ ਕਿ ਛੇ ਦਿਨ ਆਪਾਂ ਕੋਈ ਰੀਲ ਨਹੀਂ ਪਾਈ।
ਕੋਈ ਸਟੋਰੀ ਇੱਦਾਂ ਦੀ ਸ਼ੇਅਰ ਨਹੀਂ ਕੀਤੀ ਵੀ ਜਿਹਦੇ ਤੋਂ ਲੋਕਾਂ ਨੂੰ ਲੱਗੇ ਵੀ ਚਲੋ ਛੇ ਦਿਨ ਤੇ ਆਪਾਂ ਟਿਕ ਸਕਦੇ ਹਾਂ ਨਾ। ਮਾੜੇ ਦਿਨ ਚੱਲਦੇ ਆਪਣੇ ਇਤਿਹਾਸ 'ਚ ਇੰਨੇ ਮਾੜੇ ਸੀ ਵੀ ਸਾਡਾ ਗੁਰਦੁਆਰਾ ਸਾਹਿਬ ਹੀ ਗੋਲੀਆਂ ਨਾਲ ਛੱਲੀ ਹੋ ਗਿਆ।
ਜੇ ਉਸ ਇਤਿਹਾਸ ਨੂੰ ਕੋਈ ਪੜ੍ਹ ਲਵੇ, ਜਾਣ ਲਵੇ, ਸ਼ਾਇਦ ਕਿਸੇ ਦਾ ਕੰਮ ਕਰਨ ਨੂੰ ਜੀਅ ਨਾ ਕਰੇ।
ਪੜ੍ਹਨਾ ਕਿੱਥੋਂ ਆ? ਪੜ੍ਹਨਾ ਕਿੱਥੋਂ ਆ ਇਹਨਾਂ ਨੇ ਪੜ੍ਹਨਾ?
ਹਾਂ।
ਮੈਂ ਤੁਹਾਨੂੰ ਆਪਣੀਆਂ ਕਿਤਾਬਾਂ ਦਿਖਾਈਆਂ ਨਾ, ਮੈਂ ਕਿਹੜੀਆਂ ਕਿਤਾਬਾਂ ਦੇ ਵਿੱਚ ਇੰਟਰਸਟ ਰੱਖਦੀ ਹਾਂ, ਮੈਂ ਕਿਉਂ ਪੜ੍ਹਦੀ ਹਾਂ।
ਹੂੰ।
ਸਿਰਫ ਇਹ ਕਿ ਮੈਨੂੰ ਸਾਰੀ ਨੌਲੇਜ ਹੋਣੀ ਚਾਹੀਦੀ ਹੈ, ਕੱਲ੍ਹ ਨੂੰ ਕੋਈ ਕਿਸੇ ਬਾਰੇ ਆਣ ਕੇ ਗਲਤ ਬੋਲਦਾ ਤਾਂ ਮੈਂ ਉਹਨੂੰ ਦੱਸ ਸਕਾਂ ਕਿ ਨਹੀਂ ਭਾਈ, ਤੂੰ ਗਲਤ ਆ, ਉਹ ਨਹੀਂ ਗਲਤ।